ਜੀ, ਸਵਾਗਤ ਆ ਤੁਹਾਡਾ ਆਪਣੇ ਪੇਜ JALLI_YOUTUBER ਤੇ ਇੱਕ ਨਵੇਂ ਵਲੌਗ ਦੇ ਨਾਲ। ਰੇਹ ਡੇਗਣ ਆਏ ਸੀ ਮਿੱਤਰੋ, ਦੇਖੋ ਮੌਸਮ ਹੋ ਗਿਆ ਠੰਡਾ ਠਾਰ, ਹਸੀਨ ਮੌਸਮ ਹੋ ਗਿਆ ਹਸੀਨ। ਦੇਖੋ ਕਿੰਨਾ ਜ਼ਬਰਦਸਤ ਮੌਸਮ ਹੈ। ਹਾਰ ਕੇ ਉਹ ਦੇਖੋ ਮੁੰਡਿਆਂ ਨੇ ਰੇਹ ਫਿਰ ਅੰਦਰ ਹੀ ਧਰਤੀ, ਕੈਂਸਲ ਕਰਤਾ ਰੇਹ ਦਾ ਪ੍ਰੋਗਰਾਮ, ਅੰਦਰ ਰਖਾਤੀ ਉਹ ਦੇਖੋ। ਹਾਂ ਹਾਂ ਹਾਂ, ਰੇਹ ਦਾ ਪ੍ਰੋਗਰਾਮ ਅਸੀਂ ਨੇ ਕਰਤਾ ਕੈਂਸਲ, ਅੰਦਰ ਰੱਖਤੀ ਦੁਬਾਰੇ। ਅੱਧੀ ਕਿ ਉਹ ਕੋਠੇ ਦੇ ਅੰਦਰ ਕਰਤੀ ਆ, ਮੁੰਡੇ ਨੂੰ ਬੋਰੀ ਚਕਾਈ ਸੀ ਇਹਨਾਂ ਨੇ ਉਹਦੀ ਧਰਤੀ ਇਹ ਤੱਕ। ਦੇਖੋ ਮੌਸਮ ਕਿਆ ਆਊਗਾ ਮੀਂਹ ਤਾਂ ਮਿੱਤਰੋ, ਇੰਨੀ ਹਵਾ ਚ ਤਾਂ ਰੇਹ ਵੀ ਨੀ ਡਿੱਗਦੀ। ਇਹਦੇ ਕਾਰਨਾਮੇ ਦੇਖੋ ਮਿੱਤਰੋ, ਭਿਉਂ ਤੇ ਉਰੇ ਖੜਾ ਗੱਲਾਂ ਕਰੀ ਜਾਂਦਾ ਹੈਗਾ।
ਇਹ ਤਾਂ ਦੋ ਪੀਆਂ ਨੇ ਉਹਨਾਂ ਨੂੰ ਭਿੱਜ ਗਿਆ।
ਬਾ ਭਿੱਜੀ ਲੈ ਤੂੰ, ਗਾਰੰਟੀ ਆ ਮੇਰੀ। ਉਹ ਤੱਕ ਜਾਂਦੇ, ਉਹ ਸੀ ਆਪਣਾ ਕੋਠਾ ਮਿੱਤਰੋ, ਉੱਥੇ ਤੱਕ ਜਾਂਦੇ ਜਾਂਦੇ ਉਹ ਦੇ ਕਿੰਨਾ ਮੀਂਹ ਹੈਗਾ।
ਬਾਹਲਾ ਪਿੱਛੇ ਦਿਖਾ। ਬਹੁਤ ਜ਼ਿਆਦਾ ਆ ਗਿਆ ਹਮਲਾ ਆ ਗਿਆ।
ਭੱਜ ਲੈ ਯਾਰ, ਆ ਲੈ ਲੈ, ਆਹੀ ਦੱਸੀ ਮੋਟੀ ਕਣੀ ਦਾ ਨਾਲੇ ਦੱਸਦਾ ਹੈਗਾ। ਓਏ ਪੂਰੀ ਮੋਟੀ ਕਣੀ ਦਾ ਮੀਂਹ ਆ ਰਿਹਾ ਮਿੱਤਰੋ।
ਚੱਲ ਕੋਈ ਗੱਲ ਨਹੀਂ। ਜੱਗਿਆ।
ਜੀ ਮਿੱਤਰੋ ਕਹਿੰਦੇ ਮੀਂਹ ਪੈ ਕੇ ਹਟ ਚੁੱਕਿਆ, ਧੁੱਪ ਨਿਕਲ ਆਈ ਹੈ। ਦੇਖੋ ਨਿਕਲੀ ਨਹੀਂ ਹੈਗੀ ਓਏ।
ਜੇ ਤਾਂ ਤੂੰ
ਜਿਵੇਂ ਉਹ ਚ ਕਹਿੰਦਾ ਮਜ਼ਾਕ ਮਜ਼ਾਕ ਸੇ ਹਟ ਕੇ ਗੁਰੂ।
ਐਮਜੀ ਦੇ ਅੰਦਰੋਂ ਦਵਾਈ ਲਏਗਾ ਹਨਾ।
ਦੇਖੋ ਆ ਦੇਖੋ ਇੰਨਾ ਪਿਆ ਤੋਂ ਚੱਲ ਪਏ ਚੋਬਰ ਰੇਹ ਡੇਗਣ ਨੂੰ, ਉੱਥੇ ਟੋਚਨ ਮੁਕਾਬਲੇ ਚੱਲੀ ਜਾਂਦੇ ਨੇਗੇ। ਹੈਂ ਹਾਂ, ਆ ਮੁੰਡਾ ਨਵਾਂ ਜੋੜਿਆ ਸੀ ਨੇ। ਕਿੰਨੇ ਕਿਲੋ ਰੇਹ ਆ ਤੇਰੇ ਝੋਲੇ ਚ ਓਏ?
15 ਕਿਲੋ ਹੋਊਗਾ, ਹੋਰ ਕਿੰਨੀ? ਕਹਿੰਦਾ 25 ਕਿਲੋ ਕਹਿੰਦਾ ਯਾਰ।
ਹੈਂ?
ਕਹਿੰਦਾ ਹੋ ਗਈ, ਕਹਿੰਦਾ 25 ਕਿਲੋ ਦਾ ਕਹਿੰਦਾ।
ਉਹ ਪਰਲੇ ਪਾਸੇ ਆਵਾਂਗੇ ਉਹਨਾਂ ਨੂੰ ਚੰਗਾ।
ਉਹ ਲੱਤ ਤੋਂ
ਓਏ ਹਾਏ, ਦੇਖਦੇ ਹਾਂ ਜਾ ਕੇ ਗੱਲਬਾਤ ਕੀ ਬਣਦੀ ਆ ਮੁੰਡੇ ਨਾਲ। ਟ੍ਰੇਨਿੰਗ ਲਈ ਜਾਂਦੇ ਇਹਨੂੰ। ਹੂੰ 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 ਰੇਤੀ ਰੇਤਾ ਉੱਡਦਾ ਨਾ ਉਹ। ਕਮੈਂਟਾਂ 'ਚ ਜ਼ਰੂਰ ਦੱਸਿਓ ਮੁੰਡਾ ਰੇਹ ਸਹੀ ਡੇਗ ਰਿਹਾ ਹਨਾ। ਸਿੱਖ ਗਿਆ ਹੁਣ ਤਾਂ ਯਾਰ,
ਪਤਾ ਕੀ ਕਰਦਾ ਇਹ? ਆਪਾਂ ਤਾਂ ਐਂ ਘਟਾਉਣੇ ਆ, ਇਹ ਭਾਵੇਂ ਦਾ ਗੁੱਟੀਆਂ ਐਂ ਜੇ ਕਰਦਾ, ਝਾਕੀ ਬਣਾ ਕੇ ਛੱਡ ਦਿੰਦਾ ਇਹ।
ਸਿੱਖ ਗਿਆ ਹੁਣ ਤਾਂ। ਆ ਦੇ
ਉਹ ਪਹਿਲਾਂ ਸੁਣੀ ਅੱਜ ਗੁੱਟ
ਆ ਪੈਰਾਂ 'ਚ ਕੌਣ ਡਿੱਗੂ ਏ?
ਡਿੱਗਿਆ ਮੈਂ ਤੇ।
ਕਿੱਥੇ ਡਿੱਗੀ ਹੈ? ਹੈਂ? ਸਾਰਾ ਨਹੀਂ ਜਾਣਾ ਬਾਬੇ, ਇੱਕ ਇੱਕ ਦੀ ਇੱਕ ਹੱਥ ਹੀ ਛੱਡ ਲੈ। ਹੈਂ? ਆ ਦੇਖ ਕੇ ਮਾਰਦਾ ਝੂਟੇ ਨਿੱਕੇ। ਆਪਾਂ ਕਰਦੇ ਹਾਂ ਜੀਰੀ ਦੇ ਸਪਰੇਅ, ਜ਼ਿੰਕ, ਲੋਹਾ ਕਾਟ ਤੇ ਮੈਗਨੀਸ਼ੀਅਮ ਦੀ। ਦਿਖਾਉਣਾ ਤੁਹਾਨੂੰ, ਆ ਲਿਆਂਦਾ ਪਿਆ ਸਮਾਨ, ਦੇਖੋ। ਆਹ ਮੈਗਨੀਸ਼ੀਅਮ ਪਿਆ। ਇਹ ਰਿਜ਼ਲਟ ਦਿਖਾਊਗੀ ਕਿ ਨਾ, ਇਹ ਦੇਖ ਦਿਆਂਗੇ। ਕਿੱਲੇ ਕੁ ਦੀ ਦਵਾਈ ਰਲਾਉਣੀ ਆ ਹੁਣ ਆਪਾਂ ਨੇ। ਚਲੋ ਰਲਾ ਲਈਏ ਮਿੱਤਰੋ, ਫਿਰ ਦਿਖਾਉਣੇ ਤੁਹਾਨੂੰ। ਇਹ ਹੈ ਮੈਗਨੀਸ਼ੀਅਮ।
ਦਵਾਈ ਸਾਂਭ ਲਈਏ ਜਿਹੜੀ ਬਚ ਗਈ।
ਘੋਲ ਬਣ ਗਏ। ਹੋਰ ਨਹੀਂ ਪੂਰੀ ਇਹ। ਬੰਬੀ ਵੀ ਆਪਣੀ ਚੱਲੀ ਜਾਂਦੀ ਹੈਗੀ। ਬੰਬੀ, ਬੰਬੀ, ਇਹ ਆ ਮਿੱਤਰੋ ਬੰਬੀ। ਚੱਲ ਰਹੀ ਹੈ ਬੰਬੀ ਆਪਣੀ, ਦੇਖੋ। ਪਹਿਲਾਂ ਗੇਲਣ ਗੁਲਣ ਤਿਆਰ ਕਰੇ ਨੇ ਮਿੱਤਰੋ, ਇਹ ਤੁਹਾਨੂੰ ਦਿਖਾਉਣਾ ਭੁੱਲ ਗਏ। ਵੱਢ ਕੇ। ਤਿਆਰੀ ਤਾਂ ਫਿਰ ਜ਼ਰੂਰੀ ਹੈ, ਸਮਝਿਆ ਕਰੋ ਤੁਸੀਂ। ਪਾਣੀ ਦੇਖ ਆਈਏ ਆਪਾਂ ਇਹਨੇ, ਤੇ ਦਿਖਾਉਂਦੇ ਆ ਗੱਲਬਾਤ। ਆਹ ਆਪਣੇ ਭਰ ਗਏ ਦੋ ਕਿੱਲੇ, ਇਹਨਾਂ 'ਚ ਕਰਦੇ ਆ ਸਪਰੇ। ਹੌਲੀ ਹੌਲੀ ਸਰੀਰ ਭਖੂ, ਜਿਉਂ ਜਿਉਂ ਦੁਪਹਿਰਾ ਹੋਊ। ਸਵੇਰੇ ਸਵੇਰੇ ਵੇਲੇ ਨਹੀਂ ਇੰਜਨ ਉੱਠਦਾ। ਪਾਣੀ ਚੱਲੀ ਜਾਂਦਾ। ਆਹ ਰੇਜੇ ਵਾਲੇ ਪੈਂਦੇ ਨੇ ਇੱਕ ਤਾਂ ਗੰਜੇ ਤੇ। ਪਰ ਸ਼ਿਕਾਰੀ ਕਿੰਨਾ ਡਰਦਾ ਇਹਨਾਂ ਦਾ। ਆਹ ਦੇਖੋ, ਨੀਚੇ ਵੜ ਜਾਂਦਾ। ਚਲਾ ਕੇ ਦਿਖਾਵਾਂ ਮੋਟਰ ਤੇ। ਡਰਦਾ ਵਾਲਾ ਹੈ ਇਹ। ਢੋਲੀ ਬਦਲ ਕੇ ਲਿਆਉਣਾ ਯਾਰ, ਇਹ ਸਪਰੇ ਪਾਣੀ ਘੱਟ ਕੱਢਦੀ ਹੈਗੀ। ਘਰੇ ਹੋਰ ਪਈ ਹੈ ਢੋਲੀ, ਉਹ ਲਿਆਉਣਾ ਯਾਰ। ਇਹ ਤੁਸੀਂ ਐਂ ਲਾ ਲਓ ਸਾਹਿਬ, ਚਾਰ ਪੰਕਤਾਂ ਲਾਤੀਆਂ ਇੱਕ ਢੋਲੀ ਨੂੰ। ਹੋਰ ਪਈ ਹੈ ਘਰੇ, ਉਹ ਲਿਆਉਣੀ ਜਾ ਕੇ, ਫੇਰ ਬਣਾਵਾਂਗੇ ਗੱਲ। ਲੋ ਵੀ ਮਿੱਤਰੋ, ਸਪਰੇ ਕਰ ਰਹੇ ਹਾਂ, ਦੇਖੋ। ਢੋਲੀ ਬਦਲ ਲਏ ਮਿੱਤਰੋ ਆਪਾਂ, ਕਰੋ। ਪਾਣੀ ਘੱਟ ਕੱਢਦੀ ਸੀ ਯਾਰ। ਇਹ ਵਧੀਆ ਪ੍ਰੈਸ਼ਰ ਇਹਦਾ। ਗਾਣੇ ਬਹੁਤ ਸੁਰੀਲੇ ਲਾਈ ਆਉਂਦਾ ਮੁੰਡਾ, ਹੈਂ ਓਏ। ਐਡਾ ਲੱਖ ਖਤ ਲਿਖ ਕੇ ਪਾ ਸੱਜਣਾ ਹੈ, ਜਿਹੜੀ ਉਮਰ ਹੀ ਬੀਤ ਜੇ ਪੜ੍ਹਦੀ ਦੀ। ਪੂਰੇ ਸਿਰੇ ਦੇ ਗਾਣੇ ਗਾਉਣਾ ਹੈ। ਹੋਰ ਫਿਰ ਠੀਕ ਆ? ਓ ਯਾਰ, ਇਹ ਰੇਤਾ ਜਿਹਾ ਮੰਨੀ ਖੜੀ ਹੈਗੀ।
ਲਾਈ ਦੇ ਨਾਲੇ ਮਾੜਾ ਜਿਹਾ। ਵੀ ਮਿੱਤਰੋ, ਆ ਗਏ ਚੋਬਰ ਲਵੇ ਆਪਣੇ ਲਵੇ। ਪੈਪ ਪੂਪ ਲੈ ਜਾ ਕੇ ਪੈਪ ਦੱਬਾਂਗੇ ਹੁਣ ਅਸੀਂ, ਹਨਾ ਓਏ। ਪਾਣੀ ਦੇਖ ਲਈਏ, ਪਾਣੀ ਪਈ ਜਾਂਦਾ ਉਧਰ। ਇਹ ਤਾਂ ਆਪਾਂ ਨੇ ਕੱਲ ਪਾਤਾ ਸੀਗਾ। ਜੀਰੀ ਵੀ ਲਾਈ ਤੀ ਜੇ ਚੂਹੇ ਯਾਰ ਦੁਬਾਰੇ ਵੱਢ ਕੇ ਕੀ ਕਰੀ ਹੁਣ। ਆ ਦੇਖੋ, ਆ ਦੋਗੀ ਫੇਰ ਪਾਤੀ ਭੈਣ ਦੀ। ਕੀ ਕਰੀਏ ਹੁਣ? ਜ਼ੋਰ ਤਾਂ ਕਿੰਨਾ ਲੱਗ ਰਿਹਾ ਯਾਰ ਪਰਮਵੀਰ, ਹੈਂ?
ਚੂਹਾ ਮਾਰ ਮੁਹਿੰਮ ਚਲਾਉਣੀ ਪਊ।
ਹੋਰ ਯਾਰ।
ਡੰਡਾ ਚੱਕ ਲੈ ਕਰਦਾ ਪਰੇ।
ਆ ਡੰਡੇ ਤਾਂ ਬਥੇਰੇ ਧਰੇ ਹੋਏ ਨੇ ਸ਼ੈੱਡਾਂ ਤੇ ਵੀ ਚੂਹੇ ਕਰਨ ਵਾਸਤੇ, ਮਾਰਨ ਵਾਸਤੇ। ਚੂਹੇ ਮਾਰ ਮੁਹਿੰਮ। ਉਹ ਸੱਚ ਓਏ, ਤਾਈਓ ਨਹੀਂ ਭਰਿਆ ਬਈ ਇਹ ਕਿਆਰਾ। ਉਹ ਪਰਲਾ ਮੈਂ ਨੱਕਾ ਵੀ ਬੰਦ ਕਰਨ ਵਾਲਾ ਹੋਊ ਪਰਮਵੀਰ।
ਕਿਹੜਾ ਓਏ, ਪਰਲੇ ਕਿਆਰੇ ਦਾ?
ਮੱਥੇ ਸਾਰੇ ਵੱਢੇ ਹੋਏ ਸੀ। ਚੱਲ ਕੋਈ ਗੱਲ ਨਹੀਂ, ਨਾਲੇ ਵਧੀਆ ਹੋ ਗਿਆ ਤਾਂ ਨਹੀਂ ਟੁੱਟਦਾ ਇਹ। ਹੁਣ ਬੰਦ ਕਰ ਦਾਂਗੇ। ਲਵੇ ਖੜ ਕੇ ਆਪਦੇ ਹਿਸਾਬ ਨਾਲ ਚਲਾਵਾਂ ਹੁਣ। ਬੰਦਾ ਲੇਟ ਹੋ ਜੇ 10 ਮਿੰਟ ਤਾਂ ਕਰਕੇ।